ਹਾਲੇਲੂਇਆ। ਸੋ ਪਹਿਲਾ ਪਤਰਸ ਉਹਦਾ ਦੋ ਨੰਬਰ ਅਧਿਆਇ ਉਹਦੀ ਸੋਲਾਂ ਸਤਾਰਾਂ ਨੰਬਰ ਪੰਕਤੀ ਕਹਿੰਦਾ, ਤੁਸੀਂ ਆਜ਼ਾਦ ਹੋ ਕੇ ਆਪਣੀ ਆਜ਼ਾਦੀ ਨੂੰ ਬੁਰਿਆਈ ਦਾ ਪਰਦਾ ਨਾ ਬਣਾਓ, ਸਗੋਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਗੁਲਾਮ ਜਾਣੋ। ਸਭਨਾਂ ਦਾ ਆਦਰ ਕਰੋ, ਭਾਈਆਂ ਨਾਲ ਪ੍ਰੇਮ ਰੱਖੋ, ਪਰਮੇਸ਼ਵਰ ਦਾ ਭੈ ਮੰਨੋ, ਪਾਤਸ਼ਾਹ ਦਾ ਆਦਰ ਕਰੋ। ਹਾਲੇਲੂਇਆ। ਸੋ ਵਚਨ ਕੀ ਦੱਸਦਾ? ਤੁਸੀਂ ਆਜ਼ਾਦ ਹੋ ਕੇ ਆਪਣੀ ਆਜ਼ਾਦੀ ਨੂੰ ਬੁਰਿਆਈ ਦਾ ਪਰਦਾ ਨਾ ਬਣਾਓ। ਮੈਂ ਜਿਹੜੀ ਗੱਲ ਕਰਨ ਲੱਗੀ ਕੌੜੀ ਆ, ਪਰ ਹੈ ਸੱਚੀ। ਬਹੁਤ ਸਾਰੇ ਲੋਕ ਆ ਜਿਨ੍ਹਾਂ ਨੇ ਆਜ਼ਾਦੀ ਨੂੰ ਬੁਰਿਆਈ ਦਾ ਪਰਦਾ ਬਣਾ ਲਿਆ ਆ। ਉਹ ਆਪਣੇ ਆਪ ਨੂੰ ਧਰਮੀ ਵਿਖਾਉਂਦੇ ਆ ਤੇ ਧਰਮੀ ਦੱਸਦੇ ਆ। ਉਹਨਾਂ ਨੇ ਆਪਣਾ ਰੂਪ ਰੰਗ ਏਦਾਂ ਦਾ ਬਣਾ ਲਿਆ ਜਿੱਦਾਂ ਉਹ ਧਰਮੀ ਹੋਣ। ਉਹ ਆਪਣੇ ਮੂੰਹ ਤੋਂ ਵੀ ਦੱਸਦੇ ਆ ਵੀ ਅਸੀਂ ਧਰਮੀ ਆ, ਪਰ ਵਚਨ ਕੀ ਦੱਸਦਾ? ਤੁਸੀਂ ਆਜ਼ਾਦ ਹੋ ਕੇ ਆਜ਼ਾਦੀ ਨੂੰ ਬੁਰਿਆਈ ਦਾ ਪਰਦਾ ਨਾ ਬਣਾਓ। ਉਹ ਲੋਕਾਂ ਦੇ ਘਰਾਂ ਵਿੱਚ ਜਾਂਦੇ ਆ ਠੱਗੀਆਂ ਮਾਰਨ ਵਾਸਤੇ, ਪਾਪ ਕਮਾਉਣ ਵਾਸਤੇ, ਵਿਭਚਾਰ ਕਰਨ ਵਾਸਤੇ। ਉਹਨਾਂ ਨੇ ਆਪਣਾ ਭੇਸ, ਆਪਣਾ ਚਰਿੱਤਰ ਲੋਕਾਂ ਅੱਗੇ ਏਦਾਂ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਜਿੱਦਾਂ ਉਹ ਬਹੁਤ ਸੰਤ ਹੋਣ, ਜਿੱਦਾਂ ਉਹ ਬਹੁਤ ਪਵਿੱਤਰਤਾਈ ਵਿੱਚ ਚੱਲਣ ਵਾਲੇ ਹੋਣ। ਪਰ ਕੀ ਕਰਦੇ ਆ? ਉਹਨਾਂ ਨੇ ਉਹ ਸਾਰੀ ਵੇਸ਼ਭੂਸ਼ਾ, ਸਾਰਾ ਪਹਿਰਾਵਾ, ਸਾਰਾ ਬੋਲਚਾਲ ਆਪਣੇ ਪਾਪ ਨੂੰ ਢਕਣ ਦਾ ਇੱਕ ਜਰੀਆ ਬਣਾਇਆ ਆ। ਅੰਦਰ ਖਾਤੇ ਪਾਪ ਕਰ ਰਹੇ ਆ। ਉਹਨਾਂ ਨੇ ਇਸ ਚੀਜ਼ ਨੂੰ ਆਪਣਾ ਕਹਿ ਲੋ ਕਿ ਸੁਰੱਖਿਆ ਕਵਚ ਬਣਾਇਆ ਹੈ। ਪਰ ਵਚਨ ਕੀ ਕਹਿੰਦਾ ਆ? ਕਹਿੰਦਾ ਆਜ਼ਾਦ ਹੋ ਕੇ ਆਪਣੀ ਆਜ਼ਾਦੀ ਨੂੰ ਬੁਰਿਆਈ ਦਾ ਪਰਦਾ ਨਾ ਬਣਾਓ। ਇਹ ਨਹੀਂ ਕਿ ਮੈਂ ਹੱਥ ਵਿੱਚ ਵਚਨ ਫੜਿਆ, ਮੈਂ ਚਰਚ ਦਾ ਨਾਮ ਲੈ ਕੇ ਚਰਚ ਵਿੱਚ ਆ ਰਿਹਾ ਤੇ ਆਇਆ ਇੱਥੇ ਡੇਟ ਕਰਨੀ ਆ ਕਿਸੇ ਨੂੰ। ਥਾਂ ਚੁਣ ਲਿਆ ਕਿ ਦੂਜਿਆਂ ਨੂੰ ਏਦਾਂ ਲੱਗੇ ਜਿੱਦਾਂ ਮੈਂ ਸਤਸੰਗ ਵਿੱਚ ਆਇਆ ਆ, ਪਰ ਆਇਆ ਕੋਈ ਹੋਰ ਹੀ ਕੰਮ ਕਰਨ ਵਾਸਤੇ ਹੋਵੇ। ਜਾਂ ਹੱਥ ਵਿੱਚ ਵਚਨ ਫੜ ਲਿਆ, ਕਿਸੇ ਇੱਕ ਰੰਗ ਦੇ ਕੱਪੜੇ ਪਾ ਲਏ ਤੇ ਲੋਕਾਂ ਦੇ ਘਰਾਂ ਨੂੰ ਜਾਣਾ ਵੀ ਦੇਖਣ ਵਾਲਿਆਂ ਨੂੰ ਏਦਾਂ ਲੱਗੇ ਜਿੱਦਾਂ ਮੈਂ ਪ੍ਰਚਾਰ ਕਰਦਾ ਆ, ਪਰ ਲੋਕਾਂ ਦੇ ਘਰਾਂ ਵਿੱਚ ਜਾ ਕੇ ਪਾਪ ਕਮਾਉਣਾ। ਤੁਸੀਂ ਸਮਝਦਾਰ ਹੋ। ਵਚਨ ਕਹਿੰਦਾ ਇਹ ਕੰਮ ਕਰਨੇ ਛੱਡ ਦਿਓ। ਕਹਿੰਦਾ ਸਗੋਂ ਆਪਣੇ ਆਪ ਨੂੰ ਪਰਮੇਸ਼ਵਰ ਦੇ ਗੁਲਾਮ ਜਾਣੋ।
ਚੇਤੇ ਰੱਖੋ ਕਿ ਤੁਹਾਡੇ ਉੱਤੇ ਪਰਮੇਸ਼ਵਰ ਦੀ ਅੱਖ ਲੱਗੀ ਹੋਈ ਆ। ਚੇਤੇ ਰੱਖੋ, ਹਰ ਜਗ੍ਹਾ ਤੇ ਪ੍ਰਭੂ ਤੁਹਾਨੂੰ ਦੇਖਦੇ ਆ। ਚੇਤੇ ਰੱਖੋ, ਹਰ ਚੀਜ਼ ਦਾ ਹਿਸਾਬ ਤੁਸੀਂ ਦੇਣਾ ਆ। ਹੋ ਸਕਦਾ ਤੁਸੀਂ ਆਪਣੇ ਨਾਮ ਇਦਾਂ ਦੇ ਰੱਖ ਲਏ ਹੋਣ ਜਿਨ੍ਹਾਂ ਤੋਂ ਲੋਕੀ ਪ੍ਰਭਾਵਿਤ ਹੋ ਜਾਣ। ਹੋ ਸਕਦਾ ਤੁਸੀਂ ਇਹੋ ਜਿਹੇ ਅਹੁਦੇ ਪ੍ਰਾਪਤ ਕਰ ਲਏ ਹੋਣ ਜਿਨ੍ਹਾਂ ਨੂੰ ਸੁਣ ਕੇ ਲੋਕੀ ਪ੍ਰਭਾਵਿਤ ਹੋ ਜਾਣ, ਪਰ ਤੁਸੀਂ ਉਹਨਾਂ ਨੂੰ ਆਪਣਾ ਹਥਿਆਰ ਨਹੀਂ ਬਣਾ ਸਕਦੇ। ਉਹ ਅਹੁਦੇ ਸੰਸਾਰ ਦੇ ਲਈ ਹੋ ਸਕਦੇ ਆ, ਪਰਮੇਸ਼ਵਰ ਦੇ ਲਈ ਨਹੀਂ। ਚੇਤੇ ਰੱਖੋ, ਤੁਹਾਨੂੰ ਪਰਮੇਸ਼ਵਰ ਨੇ ਇਸ ਲਈ ਆਜ਼ਾਦੀ ਦਿੱਤੀ ਆ ਕਿ ਤੁਸੀਂ ਇੱਕ ਸੁਧਰਿਆ ਹੋਇਆ ਜੀਵਨ ਜੀਓ। ਬਪਤਿਸਮਾ ਅਸੀਂ ਕਿਉਂ ਲੈਨੇ ਆ? ਕਿ ਪੁਰਾਣੀ ਇਨਸਾਨੀਅਤ ਵਿੱਚ ਮਰ ਜਾਈਏ, ਬੁਰਾਈ ਵਿੱਚ ਮਰ ਜਾਈਏ। ਜੋ ਬੁਰੀਆਂ ਸੋਚਾਂ ਸੀ, ਬੁਰੇ ਕੰਮ ਸੀ, ਉਹਨਾਂ ਸਾਰੀਆਂ ਚੀਜ਼ਾਂ ਵਿੱਚ ਮਰ ਕੇ ਜਦੋਂ ਪਾਣੀ ਵਿੱਚੋਂ ਬਾਹਰ ਆਈਏ, ਇੱਕ ਨਵਾਂ ਸੁਧਰਿਆ ਹੋਇਆ ਇਨਸਾਨ ਹੋਵੇ ਜਿਹੜਾ ਪਰਮੇਸ਼ਵਰ ਦੇ ਸੁਭਾਅ ਨੂੰ ਫੋਲੋ ਕਰਨ ਵਾਲਾ ਹੋਵੇ। ਪਰ ਬਹੁਤ ਸਾਰੇ ਲੋਕ ਆ, ਉਹ ਕੀ ਕਰਦੇ ਆ? ਗਲਤ ਗੱਲਾਂ ਬੋਲ ਲੈਣੀਆਂ, ਕਿਸੇ ਨਾਲ ਗਲਤ ਗੱਲਾਂ ਕਰ ਲੈਣੀਆਂ ਜਾਂ ਕੋਈ ਗਲਤ ਕੰਮ ਕਰ ਲੈਣਾ। ਫੇਰ ਜਦੋਂ ਚਾਰ ਜਣੇ ਇਕੱਠੇ ਹੋ ਕੇ ਗੱਲ ਕਰਨ ਲੱਗਦੇ, ਫੇਰ ਕਹਿਣਾ, ਲੈ ਮੈਂ ਕਿੱਦਾਂ ਕਰ ਸਕਦਾ, ਮੈਂ ਤਾਂ ਬਪਤਿਸਮਾ ਲਿਆ ਆ, ਮੈਂ ਤਾਂ ਸੇਵਾਦਾਰ ਆ, ਮੈਂ ਤਾਂ ਫਲਾਨੀ ਚਰਚ ਨੂੰ ਜਾਂਦਾ ਆ, ਮੈਂ ਤਾਂ ਪ੍ਰਚਾਰ ਕਰਦਾ ਆ। ਵਚਨ ਕੀ ਕਹਿੰਦਾ? ਕਹਿੰਦਾ ਆਜ਼ਾਦੀ ਨੂੰ ਬੁਰਾਈ ਦਾ ਪਰਦਾ ਨਾ ਬਣਾਓ। ਬੈਪਟਿਜ਼ਮ ਤੁਹਾਨੂੰ ਬੁਰਾਈ ਢਕਣ ਵਾਸਤੇ ਨਹੀਂ ਦਿੱਤਾ ਗਿਆ, ਬੁਰਾਈ ਤੋਂ ਆਜ਼ਾਦ ਹੋਣ ਦੇ ਲਈ ਆ। Hallelujah, hallelujah. ਔਰ ਆਪਣੇ ਆਪ ਨੂੰ ਪਰਮੇਸ਼ਵਰ ਦੇ ਦਾਸ ਸਮਝੋ, ਸਭਨਾਂ ਦਾ ਆਦਰ ਕਰੋ। ਕਿਹਦਾ ਕਿਹਦਾ ਆਦਰ ਕਰੋ? ਸਭਨਾਂ ਵਿੱਚ ਕੌਣ ਕੌਣ ਆਉਂਦਾ ਆ? ਕੋਈ ਇੱਕ ਫਿਰਕਾ, ਕੋਈ ਇੱਕ ਮਜ਼ਹਬ, ਕੋਈ ਇੱਕ ਜਾਤ, ਕੋਈ ਇੱਕ ਧਰਮ, ਸਭਨਾਂ ਦਾ ਆਦਰ ਕਰੋ। ਇੱਕ ਥਾਂ ਤੇ ਲਿਖਿਆ, ਕਹਿੰਦਾ ਇੱਕ ਦੂਜੇ ਨੂੰ ਆਪਣੇ ਨਾਲੋਂ ਵੱਧ ਜਾਣ ਕੇ ਆਦਰ ਕਰੋ। ਇਹ ਨਾ ਸੋਚੋ ਕਿ ਜੇ ਮੈਂ ਟੀਚਰ ਆ ਤੇ ਜਿਹੜਾ ਪੀਅਨ ਆ ਉਹ ਕਿਸੇ ਕੰਮ ਦਾ ਨਹੀਂ ਆ। ਜੇ ਮੈਂ ਗਵਰਨਮੈਂਟ EMPLOYEE ਆ ਤੇ ਪ੍ਰਾਈਵੇਟ EMPLOYEE ਮੇਰੇ ਅੱਗੇ ਕੁਛ ਨਹੀਂ ਆ। ਹਰ ਕੋਈ ਆਪਣੇ ਥਾਂ ਤੇ ਬਹੁਤ ਵਧੀਆ ਰੋਲ ਪਲੇ ਕਰਦਾ ਹੈ।
ਹਾਲੇਲੂਇਆ। ਇੱਕ ਦੂਜੇ ਨੂੰ ਆਦਰ ਦਿਓ। ਕਲੀਸਿਆ ਸੇਵਾਦਾਰਾਂ ਨੂੰ ਆਦਰ ਦੇਵੇ, ਸੇਵਾਦਾਰ ਕਲੀਸਿਆ ਨੂੰ ਆਦਰ ਦੇਣ, ਕਲੀਸਿਆ ਪਾਸਬਾਨਾਂ ਦਾ ਆਦਰ ਕਰੇ, ਪਾਸਬਾਨ ਕਲੀਸਿਆ ਦਾ ਆਦਰ ਕਰਨ। ਇੱਕ ਦੂਜੇ ਦਾ ਆਦਰ ਕਰਨਾ ਆ, ਸਭਨਾਂ ਦਾ ਆਦਰ ਕਰਨਾ ਆ। ਉਹ ਬਜ਼ੁਰਗ ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਆ, ਪਰ ਉਹ ਬਜ਼ੁਰਗ ਆ, ਇਸ ਲਈ ਉਹਦੀ ਬਜ਼ੁਰਗੀ ਦਾ ਆਦਰ ਕਰੋ। ਜਿਹੜਾ ਤੁਹਾਡੇ ਨਾਲੋਂ ਏਜ ਵਿੱਚ ਵੱਡਾ ਆ, ਉਹਦੀ ਉਮਰ ਦਾ ਆਦਰ ਉਹਨੂੰ ਦਿਓ। ਭੈਣ ਭਰਾਵਾਂ ਨੂੰ ਭੈਣ ਭਰਾਵਾਂ ਵਾਲਾ ਆਦਰ ਦਿਓ, ਮਾਤਾ ਪਿਤਾ ਨੂੰ ਮਾਤਾ ਪਿਤਾ ਵਾਲਾ ਆਦਰ ਦਿਓ, ਪਤਨੀ ਪਤੀ ਨੂੰ ਪਤੀ ਹੋਣ ਦਾ ਆਦਰ ਦੇਵੇ, ਪਤੀ ਪਤਨੀ ਨੂੰ ਪਤਨੀ ਹੋਣ ਦਾ ਆਦਰ ਦੇਵੇ। ਤੁਹਾਨੂੰ ਪਤਾ ਬੱਚੇ ਵੀ ਆਦਰ ਦੇ ਯੋਗ ਆ। ਅਸੀਂ ਸਾਡੇ ਬੱਚਿਆਂ ਦਾ ਵੀ ਆਦਰ ਕਰਨਾ ਆ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਬੱਚੇ ਦੇ ਕੇ ਬਲੈਸ ਕੀਤਾ ਆ ਔਰ ਇਸ ਧਰਤੀ ਉੱਤੇ ਉਹਨੇ ਸਾਨੂੰ ਫਲਦਾਰ ਬਣਾਇਆ ਆ। ਉਹ ਸਾਡੀ ਇੱਕ ਬਰਕਤ ਆ। ਅਸੀਂ ਉਸ ਬਰਕਤ ਦਾ ਵੀ ਆਦਰ ਕਰਨਾ ਆ ਔਰ ਸਭਨਾਂ ਦਾ ਆਦਰ ਕਰਨਾ। ਆਪਣੇ ਨੇਬਰ ਨੂੰ ਵੀ ਆਦਰ ਦਿਓ। ਤੁਹਾਡੇ ਘਰ ਵਿੱਚ ਜਿਹੜੇ ਕੰਮ ਕਰਦੇ ਆ ਉਹਨਾਂ ਦਾ ਵੀ ਆਦਰ ਕਰੋ। ਆਦਰ ਕਈ ਤਰੀਕਿਆਂ ਦੇ ਨਾਲ ਕੀਤਾ ਜਾਂਦਾ ਆ। ਇਹਦਾ ਮਤਲਬ ਇਹ ਨਹੀਂ ਆ ਕਿ ਜੇ ਤੁਸੀਂ ਵੱਡੇ ਅਹੁਦੇ ਤੇ ਆ ਤੇ ਆਦਰ ਦੇਣ ਵਾਸਤੇ ਤੁਸੀਂ ਉਹਦੇ ਪੈਰੀਂ ਹੱਥ ਹੀ ਲਾਉਣਾ ਆ, ਵੀ ਮੈਂ ਆਪ ਤੋਂ ਛੋਟੇ ਦੇ ਕਿੱਦਾਂ ਪੈਰੀਂ ਹੱਥ ਲਾ ਸਕਦਾ ਆ। ਆਦਰ ਇਹੀ ਨਹੀਂ ਹੁੰਦਾ। ਕਿਸੇ ਦੀ ਗੱਲ ਨੂੰ ਧਿਆਨ ਨਾਲ ਸੁਣਨਾ, ਉਹਦੀ ਜ਼ਰੂਰਤ ਨੂੰ ਜ਼ਰੂਰਤ ਸਮਝਣਾ, ਉਹਦੇ ਦੁੱਖ ਨੂੰ ਸਮਝਣਾ, ਉਹਦੀ ਖੁਸ਼ੀ ਵਿੱਚ ਖੁਸ਼ ਹੋਣਾ, ਉਹਦੇ ਜਜ਼ਬਾਤ ਦੀ ਕਦਰ ਕਰਨਾ, ਉਹਦੇ ਕੰਮ ਦੀ ਵੈਲਿਊ ਕਰਨਾ, ਇਹ ਹੁੰਦਾ ਆਦਰ ਦੇਣਾ। ਇਸ ਲਈ ਵਚਨ ਕਹਿੰਦਾ ਸਭਨਾਂ ਦਾ ਆਦਰ ਕਰੋ, ਭਾਈਆਂ ਨਾਲ ਪ੍ਰੇਮ ਰੱਖੋ। ਆਪਸ ਵਿੱਚ ਭੈਣ ਭਰਾ ਜਿਹੜੇ ਆ ਉਹ ਪ੍ਰੇਮ ਦੇ ਨਾਲ ਰਹਿਣ ਔਰ ਪਰਮੇਸ਼ਵਰ ਦਾ ਕੀ ਕਰੋ? ਭੈ ਮੰਨੋ। ਹਾਲੇਲੂਇਆ।